ਨਾ ਵੀ ਘਾਹ ਫੂਸ ਚੜਦਾ ਜੀ, ਨਾਲ ਦੀ ਨਾਲ ਇਹ ਪਲੇ ਆਪਾਂ ਨੇ ਜਮਾਂ ਹੀ ਖਤਮੇ ਕਰ ਰੱਖਿਆ, ਦੇਖੋ ਜੀ।
ਵਿੱਚ।
ਹਾਂਜੀ, ਆ ਜਿਹੜਾ ਘੁੰਮਦਾ ਜੀ, ਇਹ ਨਾਲ ਦੀ ਨਾਲ ਵੱਢ ਦਿੰਦਾ ਜੀ।
ਅੱਛਾ, ਕੀ ਕਹਿੰਦੇ ਨੇ ਵੀ ਬਲੇਡ ਤਿੱਖਾ ਗਾ, ਇਹਨੇ ਕੰਮ ਕਰਨਾ ਕਿ ਬਲੇਡ ਨੇ ਡੰਡਾ ਹੀ ਥੱਲੇ ਸਿੱਟਣਾ। ਜਿਹੜੀ ਬਾਸਕਟ ਪੈਂਦੀ ਐ ਇਹ ਚ ਮੱਕੀ ਵਾਲੀ
ਹਾਂਜੀ, ਵਾਲੀ ਸਪੈਸ਼ਲ ਦਿੰਨੇ ਆ ਜੀ ਆਪਾਂ ਨਾਲ।
ਸਪੈਸ਼ਲ।
ਹਾਂਜੀ,
ਅੱਛਾ, ਐਡਜਸਟਮੈਂਟ ਕੱਲੀ ਕੱਲੀ ਚੈਨ ਦੀ ਆ।
ਕਲੀ ਕਲੀ ਚੈਨ ਦੀ ਐਡਜਸਟਮੈਂਟ ਆ ਜੀ। ਬੁਸ ਵਾਲੀ ਪੁਲੀ ਦਿੱਤੀ ਆ ਜੀ।
ਠੀਕ ਆ, ਤੇ ਬਾਅਦ ਇਹ ਚ ਵੀ ਡਬਲ ਕਰਤਾ,
ਸਭ ਤੋਂ ਸੌਖਾ ਨਟ ਖੋਲੋ ਜੀ, ਪੁਲੀ ਬਾਹਰ ਜੀ। ਆ ਪਾਤਾ, ਇਹ ਚ ਡਬਲ ਵਾਇਰਿੰਗ ਆ ਜੀ। ਹਾਂ, ਜਿਵੇਂ ਇਹ ਚ ਢਲਾਈ ਦਾ ਤੀ ਪਹਿਲਾਂ, ਇਹ ਲੋਹੇ ਦਾ ਕਰਤਾ ਜੀ ਆਪਾਂ ਬਰਮ ਵੀ ਆ ਵੀ ਬਿੱਟ ਨੂੰ ਕੁਝ ਵੀ ਨਹੀਂ ਹੋਇਆ ਜੀ।
ਇਹਨੂੰ ਤਾਂ ਕੀ ਹੋਣਾ ਗਾ। ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਸਭ ਠੀਕ ਠਾਕ ਹੋਵੋਗੇ। ਹੋਰ ਅੱਜ ਇੱਕ ਤੁਹਾਡੇ ਲਈ ਨਵੀਂ ਵੀਡੀਓ ਹੋਰ ਲੈ ਕੇ ਆਇਆ। ਪਹਿਲੀਆਂ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਸ਼ੇਅਰ ਕਰ ਦਿਓ, ਕਮੈਂਟ ਕਰਕੇ ਦੱਸ ਦਿਓ। ਅੱਜ ਅਸੀਂ ਆਏ ਸੀ ਹੀਰਾ ਕੰਬਾਈਨ ਵਾਲਿਆਂ ਦੇ ਨਾਭੇ। ਨਾਭੇ ਬਣਾ ਰਹੇ ਨੇ ਮੱਕੀ ਵਾਲਾ ਕਟਰ, ਤੇ ਮੱਕੀ ਵਾਲੇ ਕਟਰ ਬਾਰੇ ਕਰਦੇ ਹਾਂ, ਵੀਰ ਤੋਂ ਲੈਂਦੇ ਹਾਂ ਜਾਣਕਾਰੀ ਵੀ ਕਿਹੜੀ ਕੰਪਨੀ ਦੇ ਬਲੇਡ ਲਾ ਰਹੇ ਨੇ, ਕਿਹੜੀ ਕੰਪਨੀ ਦੇ ਗੇਅਰ ਆ, ਹਨਾ। ਬਾਕੀ ਆਜੋ ਕਰਦੇ ਹਾਂ ਸਾਰੀ ਗੱਲਬਾਤ। ਪ੍ਰਵੀਨ, ਹੋਰ ਠੀਕ ਠਾਕ ਹੋ?
ਵਧੀਆ ਜੀ, ਐਨ ਵਧੀਆ ਵੀਰ ਜੀ,
ਹੋਰ ਕਿਵੇਂ ਚੱਲਦਾ ਕਾਰੋਬਾਰ?
ਕੰਮ ਕਾਰ ਵਧੀਆ ਜੀ। ਧੰਨਵਾਦ ਜੀ, ਸਾਡੀ ਫੈਕਟਰੀ ਸਾਡੇ ਵਾਸਤੇ ਵੀਡੀਓ ਬਣਾਉਣ ਆਏ ਜੀ।
ਠੀਕ, ਧੰਨਵਾਦ ਤੁਹਾਡਾ ਵੀ ਜੀ।
ਜੀ ਆਇਆਂ ਨੂੰ ਜੀ, ਤੁਹਾਨੂੰ welcome ਜੀ।
ਠੀਕ ਹੈ ਜੀ। ਤੇ ਅੱਜ ਤੁਹਾਡਾ ਇਹ ਕਰਵਾਉਣੇ ਆ ਪ੍ਰਵੀਨ ਕੁਮਾਰ ਨਾਲ ਗੱਲਬਾਤ। ਇਹ ਨੇ ਮੱਕੀ ਵਾਲੇ ਕਾਟਰਾਂ ਦੇ ਸਪੈਸ਼ਲ ਫੋਰਮੈਨ। ਇਹਨਾਂ ਤੋਂ ਪੁੱਛਦੇ ਆ ਅੱਜ ਵੀ ਕਿਹੜੀ ਤਕਨੀਕ ਨਾਲ ਕੀ ਕੀ ਕਿਹੜੀ ਚੀਜ਼ ਕਿਵੇਂ ਲਾਈ ਆ, ਕਿਹੜਾ ਕੰਪਨੀ ਦੀਆਂ ਚੈਨਾਂ ਪਾਈਆਂ ਨੇ, ਕਿਹੜਾ ਗੇਅਰ ਲਾਇਆ ਗਾ, ਇਹ ਕਰਦੇ ਆ ਗੱਲਬਾਤ। ਹੋਰ ਠੀਕ ਠਾਕ ਹੋ?
ਐਨ ਵਧੀਆ ਵੀਰ ਜੀ।
ਠੀਕ ਆ। ਇੱਕ ਤਾਂ ਮੇਨ ਇਹੀ ਦੱਸੋ, ਪਹਿਲਾਂ ਤੋਂ ਪਹਿਲਾਂ ਹੀ ਗੱਲ ਕਹਾਂ, ਇਹਦਾ ਆਪਸ ਵਿੱਚ ਚੈਨ ਕਵਰ ਦਾ, ਤੇ ਇਹ ਆਪਸ ਵਿੱਚ ਕਿੰਨੇ ਇੰਚ ਤੇ ਹੁੰਦਾ ਇਹ?
ਇਹ ਚੈਨ ਕਵਰ ਜੀ। ਹਾਂਜੀ, ਇਹ ਜਿਵੇਂ 24 ਸੈਂਟਰ ਵਾਲਾ ਜੀ ਇਹ।
ਇਹ 24 ਸੈਂਟਰ ਵਾਲਾ।
ਹਾਂਜੀ, 6 ਗੇਅਰਾਂ ਵਾਲਾ, ਜਿਵੇਂ 24 ਸੈਂਟਰ ਵਾਲਾ ਜੀ ਤੇ 24 ਸੈਂਟਰ ਹੁੰਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਇਹ 6 ਗੇਅਰਾਂ ਵਾਲਾ 24 ਸੈਂਟਰ ਵਾਲਾ ਕਟਰ ਆ ਜੀ।
ਇਹ 6 ਗੇਅਰਾਂ ਵਾਲਾ, 24 ਇੰਚ, 24 ਸੈਂਟਰ ਆ ਗਿਆ ਇਹਦਾ।
ਹਾਂਜੀ। ਹਾਂਜੀ, 24 ਸੈਂਟਰ ਜੀ। ਹਾਂਜੀ ਜੀ।
ਠੀਕ ਹੈ ਜੀ। ਹੋਰ ਚੈਨ ਕਿਹੜੀ ਵਰਤਦੇ ਆਂਗੇ ਜੀ?
ਚੈਨ ਵੀਰ ਜੀ ਡਾਇਮੰਡ ਦੀ ਜੀ।
ਠੀਕ ਹੈ ਜੀ। ਤੇ ਗੇਅਰ?
ਗੇਅਰ ਜੀ ਲੋਟੇ ਦਾ ਜੀ।
ਠੀਕ ਹੈ, ਗੇਅਰ ਲੋਟੇ ਦਾ ਹੈ ਜੀ।
ਹਾਂਜੀ।
ਠੀਕ ਆ। ਇੱਕ ਐਂ ਦੱਸ ਪ੍ਰਵੀਨ, ਜਿਹੜੀਆਂ ਆਹ ਦੋ ਗਰਾਰੀਆਂ ਵਾਧੂ ਇਹਨਾਂ ਤੇ ਨਹੀਂ ਚੜੀ, ਚੈਨ ਨਹੀਂ ਚੜੀ, ਤੇ ਇਹ ਕਿਵੇਂ ਵਿਹਲੀਆਂ ਨੇਗੀਆਂ, ਇਹ ਕਿਵੇਂ ਵਰਕ ਕਰਦੀਆਂ ਨੇ?
ਹਾਂਜੀ, ਇਹ ਵੀਰ ਜੀ ਜਿਵੇਂ ਹੁਣ ਆਪਣੇ ਤਿੰਨ ਗੇਅਰ ਇਧਰੋਂ ਚੱਲਦੇ ਕਰੇ ਹੋਏ ਨੇ, ਤਿੰਨ ਗੇਅਰ ਉਧਰੋਂ ਚੱਲਦੇ ਕਰੇ ਹੋਏ ਨੇ ਜੀ।
ਠੀਕ ਆ।
ਜੇ ਕੋਈ ਆਪਾਂ ਨੂੰ ਲਾਸਟ ਵਾਲੇ ਗੇਅਰ 'ਚ ਦਿੱਕਤ ਆ ਜੇ ਜੀ, ਉਧਰੋਂ ਆਪਾਂ ਗਰਾਰੀ ਕੱਢ ਕੇ ਇੱਧਰ ਪੰਜ ਗੇਅਰਾਂ ਨਾਲ ਆਪਾਂ ਕੰਮ ਕਰ ਸਕਦੇ ਜੀ।
ਹਾਂਜੀ। ਅੱਛਾ, ਪੰਜ ਨਾਲ ਕਰ ਸਕਦੇ ਆ ਫੇਰ ਆਪਾਂ।
ਹਾਂਜੀ, ਉਧਰੋਂ ਬੰਦ ਹੋ ਜੂ, ਇਹ 'ਚ ਗਰਾਰੀ ਪੈ ਜੂਗੀ ਜੀ, ਉਹੀ ਗਰਾਰੀ ਨਿਕਲ ਕੇ ਇੱਧਰ ਐਡਜਸਟਮੈਂਟ ਹੋ ਜੂ ਜੀ।
ਠੀਕ ਆ। ਇੱਕ ਜਿਹੜੀਆਂ ਚੈਨਾਂ ਚੂਨਾਂ ਨੇਗੀਆਂ, ਜੇ ਬਾਈ ਦੀ ਵੇ ਇਹਦਾ ਕੋਈ ਕੰਮ ਕਰਨਾ ਪੈ ਜੇ, ਇਹ ਕਿੰਨਾ ਕੁ ਔਖਾ ਖੁੱਲਦਾ ਜੁਗਾੜਾ?
ਹਾਂਜੀ, ਸਿਰਫ ਆਪਣੇ ਦੋ ਨਟ ਲਾਏ ਹੋਏ ਨੇ ਜੀ, 2 ਮਿੰਟ ਦਾ ਕੰਮ ਹੈ, ਇਹਨੂੰ ਆਪਾਂ ਚੱਕ ਕੇ ਸਾਈਡ ਤੇ ਧਰ ਸਕਦੇ ਹਾਂ।
ਠੀਕ ਆ ਜੀ। ਅੱਛਾ, 2 ਮਿੰਟਾਂ ਜੀ।
ਹਾਂਜੀ, 2 ਮਿੰਟਾਂ 'ਚ ਜੀ।
ਕਿਹੜੇ ਆ ਗਏ? ਆਹੀ ਆ ਗਏ ਨਟ।
ਹਾਂਜੀ, ਆ 2 ਬੋਲਟ ਲੱਗੇ ਹੋਏ ਨੇ ਜੀ, 2 ਬੋਲਟ ਉਧਰ ਨੇ ਜੀ।
ਠੀਕ ਆ, ਇਹਦਾ ਕਬਜ਼ਾ ਲੱਗਿਆ ਹੋਊ ਇਹਨਾਂ ਦੇ?
ਨਹੀਂ ਜੀ, ਚੱਕੇ ਜਿਵੇਂ ਕੋਈ ਕਬਜ਼ੇ ਵਾਲੀ ਦਿੱਕਤ ਆਉਂਦੀ ਹੈ ਜੀ, ਆਪਾਂ ਖੜਾ ਕਰਦੇ ਹਾਂ ਜੀ ਇਹਨੂੰ, ਆਪਾਂ ਚੱਕ ਕੇ ਜਿਵੇਂ ਮਰਜ਼ੀ ਸਾਈਡ ਤੇ ਧਰ ਕੇ ਕੰਮ ਕਰ ਸਕਦੇ ਹਾਂ ਜੀ।
ਬਸ। ਹਾਂਜੀ, ਠੀਕ ਆ। ਤੇ ਵਿੱਚ ਮੰਨ ਲਓ 24 ਵਾਲਾ ਵੀ ਹੁੰਦਾ, ਇੱਕ 18 ਵਾਲਾ ਵੀ ਹੁੰਦਾ ਹਨਾ?
ਹਾਂਜੀ, 18 ਵਾਲਾ 7 ਲੋਚ ਹੁੰਦਾ ਜੀ, 7 ਗੇਅਰਾਂ 'ਚ, ਤੇ 22 ਵਾਲਾ ਵੀ ਬਣਦਾ ਜੀ।
ਠੀਕ ਹੈ ਜੀ,
ਉਹ ਕਸਟਮਰ ਦੀ ਡਿਮਾਂਡ ਤੇ ਬਣਾਉਣੇ ਆਪਾਂ, ਜਿਸ ਤਰ੍ਹਾਂ ਦਾ ਏਰੀਆ ਦੇ ਹਿਸਾਬ ਨਾਲ ਬਣਦਾ ਜੀ ਉਹ।
ਠੀਕ ਹੈ। ਉਹ ਏਰੀਏ 'ਚ ਜਿਵੇਂ ਹੁਣ 24 ਵਾਲਾ ਗਾ, ਇਹ 24 ਵਾਲਾ ਕਿਹੜੇ ਏਰੀਏ 'ਚ ਚੱਲਦਾ?
ਹਾਂਜੀ, ਇਹ ਆਪਣੇ ਪੰਜਾਬ ਵਾਸਤੇ ਆ ਜੀ 24 ਵਾਲਾ।
ਪੰਜਾਬ। 18 ਵਾਲਾ?
ਹਾਂਜੀ, 18 ਵਾਲਾ ਜਿਵੇਂ ਯੂਪੀ ਸਾਈਡ ਜਾਂਦਾ ਜੀ।
ਅੱਛਾ, 18 ਵਾਲਾ ਯੂਪੀ ਸਾਈਡ ਜਾਂਦਾ।
ਹਾਂਜੀ,
ਤੇ ਜਿਹੜਾ 22 ਵਾਲਾ?
22 ਵਾਲਾ ਕਰਨਾਟਕਾ ਜੀ, ਆਂਧਰਾ ਉੱਧਰ ਜਾ ਰਿਹਾ ਜੀ।
ਠੀਕ ਆ, ਜਿਹੜੀ ਡਿਮਾਂਡ ਆ ਜਿਵੇਂ।
ਹਾਂਜੀ, ਜਿਸ ਤਰ੍ਹਾਂ ਦੀ ਡਿਮਾਂਡ ਹੁੰਦੀ ਆ ਕਸਟਮਰ ਦੀ ਜੀ, ਉਸ ਹਿਸਾਬ ਨਾਲ ਆਪਾਂ ਅਸੈਂਬਲ ਕਰ ਦਿੰਦੇ ਜੀ।
ਠੀਕ ਆ। ਇਹ 'ਚ ਤਾਂ ਵਜਨ ਹੀ ਬਹੁਤ ਬਣ ਜਾਂਦਾ ਹੋਊਗਾ।
ਵਜਨ ਤਾਂ ਸਰ ਜੀ ਐਂ ਵੀ 2 ਟਨ ਤੋਂ ਉੱਪਰ ਹੀ ਆ ਜੀ।
ਠੀਕ ਆ।
ਹਾਂਜੀ,
ਆਹ ਫਿਰ ਸਪੋਰਟ ਕਾਹਦੇ ਵਾਸਤੇ, ਇਹਦੇ ਵਾਸਤੇ ਕਾਹਦੇ ਵਾਸਤੇ ਦਿੱਤੀ ਆ?
ਇਹ ਸਪੋਰਟ ਆਪਾਂ ਨੇ ਉਹਨਾਂ ਨੂੰ ਜਿਵੇਂ ਹੁਣ ਰੋਡ ਤੇ ਜਾਂਦਾ ਜੀ, ਖੱਡੇ ਖੁੱਡੇ ਜੰਪ ਕਰਦਾ ਜੀ, ਜੰਪ ਨਹੀਂ ਕਰਦਾ, ਇਹਦੇ ਉੱਪਰ ਟਿਕਿਆ ਹੋਇਆ ਜੀ।
ਹਾਂਜੀ,
ਵਜਨ ਸੈਂਟਰ 'ਚ ਲਾਈ ਹੋਈ ਆ ਜੀ।
ਠੀਕ ਆ। ਇਹਨੇ ਜਿਹਨੇ ਸੈਂਟਰ 'ਚ ਦੇਤੀ।
ਹਾਂਜੀ, ਸੈਂਟਰ 'ਚ ਦੇਤੀ ਸਪੋਰਟ ਆਪਾਂ ਨੇ ਜੀ।
ਠੀਕ ਆ। ਜੇ ਕੱਲ ਨੂੰ ਆਪਾਂ ਨੂੰ ਕੋਈ ਇਹਦੇ ਬਾਰੇ ਵਰਮਾ ਕੱਢਣਾ ਪੈ ਜੇ
ਹਾਂਜੀ
ਤੇ ਵਰਮਾ ਨਿਕਲਦਾ ਇੱਧਰ ਦੀ ਰੱਖਿਆ ਹੋਇਆ ਫਿਰ?
ਹਾਂਜੀ, ਆਪ ਨੇ ਤਿੰਨ ਨਟ ਖੋਲ ਕੇ ਸਿਲਟ ਦੇ, ਇਹਦੇ ਆਪਣਾ 8 ਦਾ ਬੈਰਿੰਗ ਪੈਂਦਾ ਕਰਿਆ, 4 ਨਟ ਖੋਲ ਕੇ ਉੱਪਰ ਚੱਕਿਆ ਜਾਂਦਾ, ਨਿਕਲ ਜਾਂਦਾ ਜੀ।
ਠੀਕ ਆ। ਅੱਛਾ, ਉੱਪਰ ਚੱਕਿਆ ਜਾਂਦਾ।
ਹਾਂਜੀ,
ਅੱਛਾ, ਇੱਕ ਹੋਰ ਦੱਸੋ, ਜਿਵੇਂ ਮੰਨ ਲਓ ਆਪਣੇ ਇਹ ਹੀਰਾ combine ਦੀ ਫਿੱਟ ਹੁੰਦਾ ਕਿ ਜਿਹੜੀ ਮਰਜ਼ੀ ਮਸ਼ੀਨ ਦੇ ਲਾ ਲਈਏ ਆਪਾਂ?
ਕਿਸੇ ਵੀ combine ਦੇ ਲੱਗ ਸਕਦਾ ਜੀ।
ਕਿਸੇ ਦੇ ਵੀ ਲਾ ਸਕਦੇ।
ਹਾਂਜੀ,
ਉਹਦੀ ਇਧਰੋਂ ਐਡਜਸਟਮੈਂਟ ਫਿਰ ਕਰਕੇ ਦਿੰਦੇ ਹੋਗੇ?
ਐਡਜਸਟਮੈਂਟ ਕਰਕੇ ਦਿੰਦੇ ਜੀ, ਤਕਰੀਬਨ ਸੈੱਟ ਹੁੰਦੀ ਹੈ ਜੀ।
ਠੀਕ ਆ। ਫਿਰ ਆਪਾਂ ਨੂੰ ਜੇ ਕੋਈ ਆਪਣਾ ਗਾਹਕ ਲੈਣਾ ਚਾਹੁੰਦਾ ਹੋਵੇ, ਫਿਰ ਆਪਾਂ ਨੂੰ ਬਿਨਾਂ ਫੀਡਰ ਤੋਂ ਹੀ ਕਿ ਫੀਡਰ ਮੰਗਵਾਉਣਾ ਪੈਂਦਾ?
ਹਾਂਜੀ, ਬਿਨਾਂ ਫੀਟਰ ਤੋਂ ਵੀ ਦੇ ਦਿੰਦੇ ਜੀ, ਉਹ ਕਸਟਮਰ ਦੇ ਉੱਪਰ ਆ। ਜੇ ਕੋਈ ਫੀਟਰ ਜਿਵੇਂ ਉਹ ਦੋ ਸੁਰਾਖ ਨੇ, ਕਸਟਮਰ ਆਪ ਵੀ ਕੱਢ ਲੈਂਦਾ ਜੀ।
ਠੀਕ ਆ।
ਜੇ ਫੀਟਰ ਲੈ ਆਉਂਦਾ ਜੀ, ਫਿਰ ਅਸੀਂ ਕੱਢ ਕੇ ਦੇ ਦਿੰਦੇ ਹਾਂ ਜੀ।
ਫਿਰ ਤੁਸੀਂ ਕੱਢ ਕੇ, ਜਾਣੀ ਜੇ ਫੀਡਰ ਲੈ ਆਉਣ ਤਾਂ ਬਾਹਲੀ ਚੰਗੀ ਗੱਲ ਆ।
ਹਾਂਜੀ, ਕੋਈ ਔਖਾ ਕੰਮ ਨਹੀਂ ਹੈਗਾ ਜੀ ਕੋਈ, ਬਾਹਲੀ ਚੰਗੀ ਗੱਲ ਆ ਜੀ।
ਠੀਕ ਆ।
ਨਹੀਂ ਲੈ ਕੇ ਆਉਂਦੇ ਤਾਂ ਵੀ ਗੱਲ। ਜਿਵੇਂ ਹੁਣ ਆਹ ਪੁਲੀ ਦਿੱਤੀ ਹੈ ਜੀ ਆਪਾਂ ਨੇ, ਪੁਲੀ ਆਪਾਂ ਨੇ ਬੁਸ ਵਾਲੀ ਪੁਲੀ ਦਿੱਤੀ ਹੈ ਜੀ।
ਹਾਂਜੀ, ਠੀਕ ਆ।
ਸਭ ਤੋਂ ਸੌਖਾ ਨਟ ਖੋਲੋ ਜੀ, ਪੁਲੀ ਬਾਹਰ ਜੀ।
ਤੇ ਬਾਹਰ ਕੱਢ ਦੋ ਹਨਾ।
ਵੀ ਐ ਨਹੀਂ ਜੀ, ਕਟਰ ਪਾਏ ਪਵਾਏ ਆਪਾਂ ਕੱਢ ਸਕਦੇ ਹਾਂ ਜੀ ਇਹਨੂੰ,
ਠੀਕ ਆ, ਵੀ ਦਿੱਕਤ ਨਹੀਂ ਪੈਂਦੀ ਹੈਗੀ।
ਕੋਈ ਦਿੱਕਤ ਨਹੀਂ ਜੀ। ਜਿਵੇਂ ਹੁਣ ਆਹ ਸਾਫਟ ਆ ਜੀ, ਆਮ ਪੈਂਦੀ ਆ, ਇਹ ਆਪਾਂ ਐਕਸਲ ਦੀ ਪਾਈ ਹੋਈ ਆ ਜੀ।
ਹਾਂਜੀ। ਅੱਛਾ, ਐਕਸਲ ਪਾਇਆ ਹੋਇਆ,
ਐਕਸਲ ਪਾਇਆ ਹੈ, ਜਿੰਨਾ ਮਰਜੀ
ਫਿਰ ਤਾਂ ਇਹਨੇ ਤਾਂ ਟੁੱਟਣਾ ਹੀ ਕੀ ਹੈਗਾ।
ਟੁੱਟਦੀ ਨਹੀਂ ਜੀ। ਤੇ ਵੈਸੇ ਪਾਈਪ ਰੈਂਚ ਨਾਲ ਨਹੀਂ ਗੇੜਾ ਦੇਣ ਵਾਸਤੇ ਆਪਾਂ ਨੇ ਜਿਵੇਂ ਚੋਅ ਕੱਢਣਾ ਕਸੂਰ ਤੇ ਗੇੜਾ ਦੇਣ ਨੂੰ ਬੈਲਟ ਚਾੜਨੀ ਆ ਤਾਂ ਵਿੱਚ ਰਾੜ ਪਾ ਕੇ ਗੇੜਾ ਦੇ ਕੇ ਚੜ ਜਾਂਦਾ ਜੀ।
ਠੀਕ ਆ, ਚੜ ਜਾਂਦੀ ਆ, ਇਹ ਵੀ ਕੰਮ ਈਜੀ ਆ ਹਨਾ।
ਹਾਂਜੀ ਹਾਂਜੀ, ਇੱਕ ਆਪਾਂ ਨੇ ਡਬਲ ਵਾਇਰਿੰਗ ਕਰਿਆ ਹੋਇਆ ਜੀ ਇਹਦੇ ਉੱਤੇ।
ਅੱਛਾ, ਆਹ ਡਬਲ ਵਾਇਰਿੰਗ ਕਰਤਾ।
ਕਈ ਵਾਰ ਹੈਲਪਰ ਫੋਰਮੈਨ ਬੈਲਟਾਂ ਟਾਈਟ ਕਰ ਦਿੰਦਾ ਜੀ, ਸਾਫਟ ਤੇ ਲੋਡ ਪੈ ਜਾਂਦਾ, ਇਸ ਕਰਕੇ ਪਹਿਲਾਂ ਹੀ ਆਪਾਂ ਨੇ ਡਬਲ ਕਰਤਾ ਜੀ ਵਾਇਰਿੰਗ, ਵੀ ਇਹਨੂੰ ਕੋਈ ਦਿੱਕਤ ਹੀ ਨਹੀਂ ਆਊਗੀ ਜੀ।
ਹਾਂਜੀ, ਠੀਕ ਆ। ਇਹ ਕੋਈ ਦਿੱਕਤ ਆਵੇ ਹੀ ਨਾ।
ਹਾਂਜੀ
ਤੇ ਆਹ ਜਿਹੜੀ ਚਾਦਰ ਲਾਉਣੇ ਆਪਾਂ, ਇਹ ਸਟੀਲ ਹੀ ਵਰਤਦੇ ਆ ਫਿਰ ਆਪਾਂ
ਹਾਂਜੀ, ਨਹੀਂ ਜੀ ਵੀਰ ਜੀ, ਇਹ ਟਾਟਾ ਦੀ ਚੱਦਰ ਹੈ ਜੀ, ਆਮ ਵਨ ਪੀਸ 'ਚ ਲਾਉਣੇ ਜੀ ਆਪਾਂ ਇਹ
ਧੁਰ ਤੋਂ ਲੈ ਕੇ?
ਧੁਰ ਤੋਂ ਤੱਕ ਜੀ। 5 mm ਦਾ ਬਰਮ ਲਾਉਣੇ ਆ ਜੀ, ਹੈਵੀ ਕੁਆਲਿਟੀ ਪੂਰੀ ਜੀ।
ਠੀਕ ਆ, ਠੀਕ ਹੈ, ਠੀਕ ਆ।
ਤੇ ਇੱਕ ਫੋਰਮੈਨ ਸਾਹਿਬ ਹੋਰ ਦੱਸੋ ਗੱਲ, ਆਹ ਹੁੱਕ ਖੁੱਲਦੀ ਕਰਤੀ ਇਹਦੀ ਹੈ।
ਇਹ ਹੁੱਕ ਖੁੱਲਦੀ ਹੈ ਜੀ।
ਹਾਂਜੀ
ਆਪਣੇ ਜਿਵੇਂ ਆਪਾਂ ਸਿੰਪਲ ਕਟਰ ਲਾਉਣੇ ਸੀ, ਉਹੀ ਮਟੀਰੀਅਲ ਲਾਇਆ ਹੈ ਸਾਰਾ ਆਪਾਂ ਨੇ, ਐ ਨਹੀਂ ਵੀ ਹਲਕਾ ਕਰਿਆ ਹੋਇਆ ਕੋਈ ਜੀ।
ਹਾਂਜੀ, ਠੀਕ ਹੈ, ਠੀਕ ਆ,
ਟਰੈਲਾ ਵੀ ਉਹੀ ਲਾਇਆ ਹੈ ਜੀ। ਹੈਵੀ 'ਚ ਹੁੱਕ ਲਾਈ ਹੋਈ ਹੈ ਜੀ।
ਠੀਕ ਆ। ਤੇ
ਜਿਹੜੇ ਬੋਲਟ ਵਗੈਰਾ ਨੇ ਸਭ TVS ਪਏ ਹੋਏ ਨੇ ਜੀ।
ਸਾਰੇ TVS।
ਕਲਾ ਕਲਾ ਕੋਈ ਵੀ ਜੋ ਵੀ ਕਟਰ ਨੂੰ ਬੋਲਟ ਲੱਗਿਆ TVS ਆ ਜੀ।
ਠੀਕ ਆ। ਤੇ ਜਿਹੜਾ ਇੱਕ ਹੋਰ ਦੱਸੋ ਫੋਰਮੈਨ ਸਾਹਿਬ, ਜਿਵੇਂ ਹੁਣ ਵਿੱਚ ਕਹੀ ਜਾਂਦੇ ਨੇ ਵੀ ਬਲੇਡ ਤਿੱਖਾ ਗਾ, ਬਲੇਡ ਤਿੱਖੇ ਨੇ ਕੰਮ ਕਰਨਾ ਕਿ ਬਲੇਡ ਨੇ ਤਾਂ ਡਾਂਡਾ ਹੀ ਥੱਲੇ ਸਿੱਟਣਾ?
ਹਾਂਜੀ, ਜੇ ਬਲੇਟ ਤਿੱਖਾ ਤਾਂ ਹੈ ਜੀ, ਆਪਾਂ ਬਲੇਟ ਪੁੱਠਾ ਪਾਉਣੀ ਜੀ ਇਹ 'ਚ, ਸਿਰਫ ਟਾਂਡਾ ਥੱਲੇ ਮੋੜਨਾ ਜੀ, ਉਹਨੇ ਮੋੜਨਾ, ਉਹਨੇ ਸੱਲੀ ਸੱਲੀ ਤੋੜਨੀ ਹੈ ਜੀ ਉੱਪਰੋਂ।
ਠੀਕ ਆ, ਥੱਲੇ ਮੋੜਨਾ। ਠੀਕ ਆ।
ਜੇ ਤਿੱਖਾ ਪਾਵਾਂਗੇ ਜੇ ਤਾਂ ਜਿੱਥੇ ਫਸ ਗਿਆ ਉੱਥੇ ਹੀ ਵੱਢ ਦੂਗਾ ਜੀ।
ਜਿੰਨਾ ਚਿਰ ਜਾਣੀ ਬਿੱਟ ਲੱਗੀ ਹੈਗੀ ਬਲੇਡ ਦੇ, ਉਨਾ ਚਿਰ ਬਲੇਡ ਸਹੀ ਵਰਕ ਕਰੂਗਾ।
ਹਾਂਜੀ ਹਾਂਜੀ ਹਾਂਜੀ,
ਜਦੋਂ ਬਿੱਟ ਖਤਮ ਹੋ ਗਈ ਮੰਨ ਕੇ ਚੱਲ ਫੇਰ ਹੁੰਦੀ ਨਹੀਂ ਗੀ।
ਬਿੱਟ ਖਤਮ ਹੁੰਦੀ ਹੋਣੀ ਜੀ, ਨਹੀਂ ਹੁੰਦੀ ਜੀ।
ਇਹ ਗਰੰਟੀ ਆ ਹੈ।
ਹਾਂਜੀ, ਗਰੰਟੀ ਹੈ ਜੀ।
ਕਿੰਨੇ ਕੁ ਕਿੱਲੇ ਵੱਢ ਦਿੰਦੇ ਨੇ ਇੱਕ ਬਲੇਟਾਂ ਦੀ ਜੋੜੀ?
ਨਾਰਮਲ ਜਿਹਾ 1000 ਕਿੱਲਾ ਤਾਂ ਲਾਓ ਜੀ, 1000 ਜੋ ਵੀ ਕਟਰ ਦਿੱਤੇ ਨੇ ਆਪਾਂ 1000 1000 ਤੇ ਬਾਗੇ ਆਪਾਂ ਨੇ ਬਲੇਟ ਹਾਲੇ ਬਦਲੇ ਨਹੀਂ ਜੀ।
1000 ਕਿੱਲਾ। ਠੀਕ ਆ। ਤੇ ਆ ਗਏ ਬਲੇਡ ਹੈ।
ਹਾਂਜੀ, ਇਹਨੂੰ ਬਿੱਟ ਲੱਗੀ ਹੋਈ ਹੈ ਜੀ, ਆਪਦਾ ਬਲੇਟ ਆ ਜੀ, ਇਹਦੇ ਲੱਗਾ ਹੀਰਾ ਕੰਪਨੀ ਆ।
ਠੀਕ ਹੈ, ਆ ਹੀਰਾ ਦੀ ਮੋਹਰ ਲੱਗੀ ਆ।
ਹਾਂਜੀ, ਆਪਦਾ ਬਣਵਾਇਆ ਹੋਇਆ ਬਲੇਟ ਆ ਜੀ। ਆ ਬਿੱਟ।
ਆ ਨੀਚੇ ਵਾਲਾ ਜੀ ਹੈ।
ਹਾਂ ਨਾ ਜੀ, ਨੀਚੇ ਦੋ ਉੱਪਰ ਵਾਲੇ, ਨੀਚੇ ਵਾਲਾ ਨਹੀਂ ਹੈਗਾ ਜੀ, ਨੀਚੇ ਵਾਲਾ ਬੈਂਡ ਵਾਲਾ ਹੁੰਦਾ ਜੀ।
ਠੀਕ ਆ। ਅੱਛਾ, ਉਹ ਬੈਂਡ ਵਾਲਾ ਹੁੰਦਾ ਗਾ।
ਹਾਂਜੀ, ਜਿਵੇਂ ਹੁਣ ਆਹ ਲੋਹਾ ਜੀ ਦੇਖੋ, ਇਹਦੇ ਕੋਈ ਟੱਕ ਨਹੀਂ ਹੈਗਾ ਜੀ, ਟੱਕ ਨਹੀਂ, ਜਿਹਦੇ ਬਿੱਟ ਦੀ ਪਛਾਣ ਇਹੀ ਹੈ।
ਹਾਂਜੀ, ਨਹੀਂ ਹੈਗਾ ਜੀ।
ਦੇਖੋ ਜੀ,
ਹਾਂਜੀ,
ਆਹ ਦੇਖੋ ਜੀ, ਲੋਹਾ ਵੜਤਾ ਜੀ, ਕਿੰਨਾ ਟੱਕ ਪਾਤਾ ਜੀ, ਇਹਨੂੰ ਬਿੱਟ ਨੂੰ ਕੁਝ ਵੀ ਨਹੀਂ ਹੋਇਆ ਜੀ।
ਇਹਦਾ ਲੋਹਾ ਵੜਤਾ ਨੇ। ਠੀਕ ਆ। ਇਹਨੂੰ ਤਾਂ ਕੀ ਹੋਣਾਗਾ,
ਹਾਂਜੀ
ਲੈ ਇਹ ਤਾਂ ਉਵੇਂ ਦਾ ਉਵੇਂ ਹੀ ਪਿਆ ਗਾ।
ਹਾਂਜੀ
ਠੀਕ ਆ। ਇਹ ਤਾਂਹੀਓ ਤਾਂ ਫਿਰ ਜੇ ਬਿੱਟ ਸਹੀ ਹੈਗੀ, ਬਲੇਡ ਸਹੀ ਆ, ਤਾਂਹੀਓ ਪੱਤੀ ਵੜਤੀ ਨਾ।
ਹਾਂਜੀ ਹਾਂਜੀ।
ਆਹ ਕੀ ਚੀਜ਼ ਆ ਜੀ?
ਇਹ ਜਿਵੇਂ ਮੂਹਰੇ ਆਪਾਂ ਪਹਿਲਾਂ ਸਿੰਗਲ ਬੈਰਿੰਗ ਕੱਪ ਪਾਉਂਦੇ ਸੀ ਜੀ, ਜਿਵੇਂ ਦਿੱਕਤ ਆ ਰਹੀ ਸੀ ਲੋਕ ਹੋਰ ਵੀ ਕੰਪਨੀ ਕਟਰਾਂ 'ਚ ਜੀ, ਜਿਵੇਂ ਸਿੰਗਲ ਬੈਰਿੰਗ ਦੀ ਟੁੱਟ ਜਾਂਦਾ ਜੀ, ਕੁਛ ਹੋ ਜਾਂਦਾ ਸੀਗਾ, ਆਪਾਂ ਨੇ ਇਹ 'ਚ ਡਬਲ ਕਰਤਾ ਜੀ।
ਠੀਕ ਆ ਜੀ। ਹਾਂਜੀ, ਠੀਕ ਹੈ ਜੀ। ਅੱਛਾ, ਇਹ 'ਚ ਡਬਲ ਬੈਰਿੰਗ ਪੈਂਦਾ ਕਰਤਾ,
ਹਾਂਜੀ, ਹਾਈ ਸਪੀਡ ਦਾ ਡਬਲ ਬੈਰਿੰਗ ਆ ਜੀ।
ਜਿੱਥੇ ਬਲੇਡ ਚੱਲਣਾਗਾ, ਜਿਹੜਾ ਬਲੇਡ ਨਾਲ ਚੱਲਣਾ।
ਹਾਂਜੀ ਹਾਂਜੀ, ਆਹ ਜੀ, ਜਿਵੇਂ ਆਹ ਦੇਖੋ ਜੀ, ਜਿਵੇਂ ਹੁਣ ਇੱਥੇ ਆ ਪਾਤਾ, ਇਹ 'ਚ ਡਬਲ ਵਾਇਰਿੰਗ ਆ ਜੀ।
ਠੀਕ ਆ। ਇਹ 'ਚ ਵੀ ਡਬਲ ਕਰਤਾ।
ਹਾਂ, ਜਿਵੇਂ ਇਹ 'ਚ ਢਲਾਈ ਦਾ ਤੀ ਪਹਿਲਾਂ, ਇਹ ਲੋਹੇ ਦਾ ਕਰਤਾ ਜੀ ਆਪਾਂ ਬਰਮ ਵੀ ਆ ਵੀ।
ਠੀਕ ਆ।
ਤੇ ਦੂਜੀ ਗੱਲ ਜੀ, ਜਿਵੇਂ ਹੁਣ ਇਹਦੇ ਵਿੱਚ ਪੈਨ ਠੁੱਕਦੀ ਤੀ ਜੀ, ਪੈਨ ਠੁੱਕਦੀ ਵਿੱਚ ਕਈ ਵਾਰ ਨਹੀਂ ਨਿਕਲਦੀ ਤੀ ਜੀ।
ਹਾਂਜੀ ਹਾਂਜੀ।
ਹੁਣ ਉਹਦਾ ਮੂਹਰੋਂ ਐਲਕੀ ਬੋਲਟ ਕਰ ਖੋਲ ਕੇ ਜੀ, ਇੱਧਰੋਂ ਐਲਕੀ ਬੋਲਟ ਕਰਕੇ ਆਰਾਮ ਨਾਲ ਨਿਕਲ ਜਾਂਦਾ, ਬੈਰਿੰਗ ਕੱਢਣਾ ਸੌਖਾ ਕਰਤਾ ਜੀ ਕੰਮ।
ਅੱਛਾ, ਇੱਥੇ ਲਾਤਾ ਐਲਕੀ ਬੋਲਟ।
ਹਾਂਜੀ, ਉੱਪਰ ਤੇ ਇੱਧਰ ਸਾਈਡਾਂ ਤੇ ਐਲਕੀ ਬੋਲਟ ਨੇ ਇੱਕ ਨੇ ਨਿਕਲ ਜਾਂਦਾ ਜੀ ਇਹ।
ਠੀਕ।
ਬਾਕੀ ਆ ਲੋਹੇ ਦਾ ਕਰਤਾ ਜੀ, ਪਰ ਡਬਲ ਬੈਰਿੰਗ ਕਰਤਾ, ਟੁੱਟਣ ਵਾਲੀ ਸ਼ਿਕਾਇਤ ਖਤਮ ਆ ਜੀ ਇਹਦੀ।
ਇਹ ਤਾਂ ਕੰਮ ਹੀ ਬਹੁਤ ਸੌਖਾ ਕਰਤਾ, ਤਿੰਨ ਨਾਟੀ ਨੇ ਖੋਲੋ ਬਸ।
ਹਾਂਜੀ ਹਾਂਜੀ, ਵਿੱਚੇ ਖੁੱਲ ਜਾਂਦਾ ਜੀ।
ਠੀਕ ਆ। ਤੇ ਇਹਦੀ ਹੋਰ ਮੈਨੂੰ ਖੋਲਣ ਦੀ ਕੋਈ ਜ਼ਿਆਦਾ ਦਿੱਕਤ ਤਾਂ ਨਹੀਂ ਆਉਂਦੀ ਹੈਗੀ?
ਨਹੀਂ ਜੀ, ਕੋਈ ਦਿੱਕਤ ਨਹੀਂ ਆਉਂਦੀ, ਵੈਸੇ ਤਾਂ ਕੋਈ ਦਿੱਕਤ ਪੈਂਦੀ ਹੋਣੀ ਜੀ ਇਹ 'ਚ।
ਠੀਕ ਆ।
ਆਪਾਂ ਚੱਲ ਰਹੇ ਨੇ ਜੀ, ਕੋਈ ਦਿੱਕਤ ਹਲੇ ਤੱਕ ਆਈ ਓ ਨਹੀਂ ਜੀ।
ਠੀਕ ਆ।
ਖਾਇਆ ਮੈਂ ਬਰਮ ਪਾਇਆ ਹੈ ਜੀ, ਇਹ ਦੇਖਦਾ ਪੈਂਦਾ, ਪਹਿਲਾਂ ਆਪਾਂ ਲੋਹੇ ਦਾ ਕਰਤਾ ਜੀ ਇਹ ਵੀ।
ਠੀਕ ਆ। ਅੱਛਾ, ਇਹ ਦੇਗ ਦਾ ਕਰਤਾ ਹੁਣ।
ਜਿਵੇਂ ਕੋਈ ਸੱਟ ਸੁੱਟ ਮਾਰ ਦਿੰਦਾ ਜੀ, ਟੁੱਟ ਜਾਂਦਾ ਸੀਗਾ ਜੀ ਉਹ, ਹੁਣ ਇਹਦੇ ਕੋਈ ਸੱਟ ਲੱਗ ਗਈ ਟੁੱਟੂਗਾ ਨਹੀਂ।
ਹਾਂ ਹਾਂ ਹਾਂ। ਠੀਕ ਆ।
ਹਾਂਜੀ
ਤੇ ਆਹ ਆ ਗਈ ਆਪਣੀ ਗਰਾਰੀ ਜੀ ਹੈ।
ਹਾਂਜੀ, ਗਰਾਰੀ ਆਪਣੀ ਸਾਰੀ ਟੈਂਪਰ ਨੇ ਜੀ, ਜਿੰਨੀਆਂ ਵੀ ਪਾਉਂਦੇ ਆ ਜੀ ਆਪਾਂ।
ਠੀਕ ਹੈ ਜੀ। ਇਹਨੇ ਤਾਂ ਫਿਰ ਘਸਣਾ ਹੀ ਕੀ ਹੈਗਾ।
ਹਾਂਜੀ, ਸਾਰੀਆਂ ਟੈਂਪਰ ਗਰਾਰੀਆਂ।
ਜਿਵੇਂ ਮੰਨ ਲਓ ਵੀ ਬਲੇਡ ਨੇ ਲੋਹਾ ਵੜਤਾ ਤਾਂ ਇਹ ਵੀ ਲੋਹਾ ਬਿੱਟ ਵਾਲਾ ਕੰਮ ਹੀ ਹੋ ਗਿਆ।
ਹਾਂਜੀ, ਬਿੱਟ ਵਾਲੀ ਕੰਮ ਹੋ ਗਿਆ ਜੀ, ਇਹਦੇ ਡਾਇਮੰਡ ਚੈਨ ਪਾਉਣੇ ਜੀ।
ਟਾਈਮ ਚੈਨ ਹੈ ਜੀ।
ਹਾਂਜੀ ਹਾਂਜੀ।
ਆਹ ਆ ਗਏ ਗੇਅਰ ਹੈ ਜੀ। ਇਹ ਗੇਅਰ ਆਪ ਬਣਾਉਣੇ ਹੋ?
ਨਹੀਂ ਜੀ, ਇਹ ਗੇਅਰ ਲੋਟੇ ਦਾ, ਲੋਟੇ ਧੂਰੀ ਦਾ ਜੀ।
ਲੋਟੇ ਧੂਰੀ ਆ। ਠੀਕ ਆ।
ਹਾਂਜੀ
ਇਹ ਬਰਾਬਰ ਬਰਾਬਰ ਦੇ ਗੇੜਿਆਂ ਵਾਲਾ ਹੁੰਦਾਗਾ।
ਹਾਂਜੀ, ਬਰਾਬਰ ਇੱਕ ਸਾਰ ਗਿੜਦਾ ਦੋਏ ਪਾਸੋਂ, ਇੱਕ ਗਰਾਰੀ ਤੋਂ ਵਿਚਾਲੇ ਸੈਂਟਰ 'ਚ ਗਰਾਰੀ ਹੈ ਜੀ ਇਹਦੇ।
ਠੀਕ ਆ। ਠੀਕ ਠੀਕ।
ਹਾਂਜੀ
ਇੱਕ ਹੋਰ ਦੱਸੋ ਮੈਂ ਸਾਹਿਬ, ਆਪਣੇ ਜਿਹੜੇ ਗੇਅਰ ਦੇ ਚੱਕਰ ਨੇਗੇ, ਇਹ ਇੱਕੋ ਜਿੱਕੀ ਪਾਉਣੇ ਆ ਕਿ ਆਪਣੇ ਘੱਟ ਵੱਧ ਕਰੇ ਵੇ ਨੇਗੇ?
ਹਾਂਜੀ। ਛੇ ਆਪਾਂ ਪਾਉਣੇ 9 ਦੰਦੇ ਜੀ।
ਪਿੱਛੇ 9 ਦੰਦਿਆਂ ਦਾ।
ਹਾਂਜੀ, ਮੂਹਰੇ ਪਾਉਣੇ ਆਪਾਂ 11 ਦੰਦੇ ਜੀ।
ਠੀਕ ਆ। ਮੂਹਰੇ 11 ਦੰਦੇ, ਫਿਰ ਤਾਂ ਚੱਕਰ ਸਲੋ ਹੁੰਦੇ ਹੋਣਗੇ ਕਿ ਤੇਜ਼ ਹੋ ਜਾਂਦੇ ਨੇ?
ਹਾਂਜੀ। ਨਹੀਂ, ਤੇਜ਼ ਚੱਕਰ ਨਹੀਂ, ਜਿੰਨੀ ਸਪੀਡ ਨਾਲ ਮੁੜੂਗਾ ਜੀ ਟਾਂਡਾ ਉਨਾ ਫਾਇਦਾ ਜੀ ਨਾ ਆਪਾਂ ਨੂੰ।
ਹਾਂਜੀ, ਉਹਨਾਂ ਫਾਇਦਾ ਹੀ ਆ।
ਹਾਂਜੀ, ਕਿਉਂਕਿ ਇਹਨੇ ਟਾਂਡਾ ਥੱਲੇ ਮੋੜਨਾ ਹੁੰਦਾ ਜੀ।
ਠੀਕ ਆ। ਠੀਕ ਆ। ਇਹ ਗੇਅਰ ਲੱਗੇ ਹੋਏ ਨੇ ਉਹਦੇ ਵਿੱਚ ਸਾਰੇ ਜੀ।
ਹਾਂਜੀ, ਸਾਰੇ ਗੇਅਰ ਜੀ। ਹਾਂਜੀ।
ਠੀਕ ਆ। ਆਹ ਰਿੰਬਾਂ ਦਾ ਵੀ ਬਹੁਤ ਹੈਵੀ ਪਾਏ ਨੇ ਦੂਜੇ ਆਮ ਰਿੰਬਾਂ ਨਾਲੋਂ, ਇਹਦਾ ਕੀ weight ਜ਼ਿਆਦੇ ਕਰਕੇ?
ਨਹੀਂ, ਵੇਟ ਨਹੀਂ ਜ਼ਿਆਦਾ ਵੀਰ ਜੀ।
ਹਾਂਜੀ
ਜਿਵੇਂ ਹੁਣ ਕਿਸੇ ਕਸਟਮਰ ਦੀ ਮਸ਼ੀਨ 4x4 ਨਹੀਂ ਹੈਗੀ ਜੀ, ਜਿਵੇਂ ਮੀਂਹ ਪਿਆ ਹੈ ਗਿੱਲਾ ਜੀ, ਉਹਦੇ ਵਿੱਚ ਮਸ਼ੀਨ 'ਚ combine 'ਚ ਆਹ ਟਾਇਰ ਲਾ ਲੈਂਦੇ ਨੇ ਜੀ ਖੋਲ ਕੇ ਜੀ, ਕਿਉਂਕਿ ਇਹਨਾਂ ਦਾ ਖੜ੍ਹ ਨਹੀਂ ਹੁੰਦਾ, ਕਟਰ ਜਾਂ ਮਸ਼ੀਨ 'ਚ ਪੈ ਗਿਆ ਜੀ, ਇਹ ਟਾਇਰ ਉਹਦੇ ਵਿੱਚ ਪੈ ਕੇ ਇੱਕ ਲਾਈਨ ਦੇ ਵਿੱਚ ਟਾਇਰ ਹੋ ਜਾਂਦੇ ਨੇ, ਗਰਦੀ ਨਹੀਂ ਜੀ, ਕੰਮ ਸਰ ਜਾਂਦਾ ਜੀ,
ਹਾਂਜੀ ਹਾਂਜੀ। ਅੱਸੇ ਖੋਲ ਕੇ। ਠੀਕ ਆ। ਠੀਕ ਆ। ਠੀਕ ਆ। ਤੇ
ਇਸ ਕਰਕੇ ਦਿੱਤੇ ਨਹੀਂ ਜੀ।
ਇਹਦੇ ਇੱਕ ਗੱਲ ਤਾਂ ਇਹ ਹੈਗੀ ਆ ਫੋਰਮੈਨਾ, ਮਾਰਕੀਟ ਨਾਲੋਂ ਇਹ ਹੀਰਾ ਵਾਲਿਆਂ ਦੇ ਕਟਰਵਾਲ ਦਾ ਵਜਨ ਤਾਂ ਜ਼ਿਆਦਾ ਹੋਊਗਾ, ਕਿਉਂ ਇਹ ਚਾਦਰ ਮੋਟੀ ਲਾਉਂਦੇ ਨੇ।
ਉਹ ਤਾਂ ਸ਼ੁਰੂ ਤੋਂ ਸਾਡਾ ਤੁਹਾਨੂੰ ਪਤਾ ਹੀ ਹੈ ਹਰੇਕ ਚੀਜ਼ ਦਾ ਵੀ ਵਜਨ ਜ਼ਿਆਦਾ ਹੀ ਹੁੰਦਾ ਜੀ।
ਕਿਉਂਕਿ ਮੈਂ ਚਲਾਈ ਆ ਨਾ 9 ਮਾਡਲ ਹੀਰਾ ਮਸ਼ੀਨ ਚਲਾਈ ਸੀ, ਨਾ ਤਾਂ ਉਹਦਾ ਕੋਈ ਤੋਂ ਕੈਬਨ ਗਲਿਆ ਸੀ, ਨਾ ਕਿਤੋਂ ਪੂਸ ਗਲੀ ਸੀਗੀ।
ਠੀਕ ਹੈ ਜੀ, ਉਹੀ ਕੁਆਲਿਟੀ ਹੈ ਜੀ, ਵੱਧ ਵਿਸੱਕ ਜਾਵੇ ਕੁਛ ਘਟਦਾ ਨਹੀਂ ਸਾਡਾ ਜੀ ਵਜਨ 'ਚ।
ਘਟਦਾ ਨਹੀਂ ਜੀ।
ਹਾਂਜੀ ਹਾਂਜੀ।
ਠੀਕ। ਆਹ ਇੰਨੀ ਹੈਵੀ ਹੁੱਕ ਲਾਈ ਆ ਵੀ ਟਰਾਲਾ ਟਰੂਲਾ ਮਗਰ ਪਾਉਣ ਦੇ ਚੱਕਰ 'ਚ।
ਨਹੀਂ, ਜਿਵੇਂ ਵੀਰ ਜੀ ਹੁਣ ਕਈ ਕਸਟਮਰ ਬਾਹਰ ਜਾਂਦੇ ਨੇ ਜੀ, ਬਾਹਰ ਵੀ ਮੱਕੀ ਵੱਢਦੇ ਨੇ, ਉਹਨਾਂ ਨੂੰ ਦੋ ਕਟਰ ਲਿਜਾਣ ਦਾ ਸੌਖਾ ਹੋ ਜਾਂਦਾ, ਤੇ ਕਟਰ ਮਗਰੇ ਪਾ ਕੇ ਲੈ ਜਾਂਦੇ ਨੇ।
ਹਾਂਜੀ। ਠੀਕ ਹੈ। ਅੱਛਾ, ਇਹ ਕਮਾਇਨ ਵਾਲੀ ਹੁੱਕ ਹੀ ਲਾਤੀ।
ਹਾਂ ਜੀ, combine ਵਾਲੀ ਉਹ ਲਾਤੀ ਜੀ ਹੈਵੀ 'ਚ, ਕਿਉਂਕਿ ਜੰਪ ਦਿੰਦਾ ਵਿੰਗੀ ਹੋ ਜਾਂਦੀ ਹਲਕੀ ਹੁੱਕ, ਜਿੱਦਾਂ ਕਰਕੇ ਮਜ਼ਬੂਤ ਤੇ ਲਾਈ ਹੈ ਜੀ ਇਹ।
ਠੀਕ ਆ। ਠੀਕ ਆ। ਇਹ ਜਿਵੇਂ ਆਪਾਂ ਆਰਡਰ ਆਉਂਦਾ, ਜਿਵੇਂ ਕੋਈ 24 ਵਾਲਾ ਕਹਿੰਦਾ, ਕੋਈ 22 ਵਾਲਾ ਕਹਿੰਦਾ, ਕੋਈ ਆਪਾਂ ਨੂੰ 18 ਵਾਲਾ ਕਹਿੰਦਾ, ਏਰੀਏ ਮੁਤਾਬਕ, ਫਿਰ ਤੁਸੀਂ ਉਸ ਤਰ੍ਹਾਂ ਦੀ ਤਿਆਰ ਕਰਕੇ ਦੇ ਦਿੰਦੇ ਨਾ?
ਹਾਂਜੀ ਹਾਂਜੀ ਹਾਂਜੀ। ਜਿਵੇਂ ਕਸਟਮਰ ਦੀ ਡਿਮਾਂਡ ਹੁੰਦੀ ਹੈ ਜੀ, ਕੋਈ 24 ਸੈਂਟਰ ਚਲਾਉਂਦਾ ਜੀ, ਕੋਈ 22 ਸੈਂਟਰ ਚਲਾਉਂਦਾ, ਜਿਵੇਂ ਆਪਣੇ ਪੰਜਾਬ 'ਚ 24 ਚੱਲਦਾ ਜੀ, ਜਿਵੇਂ ਹੁਣ ਯੂਪੀ ਸਾਈਡ 18 ਸੈਂਟਰ ਚੱਲਦਾ ਜੀ, ਕਈ ਏਰੀਆ 'ਚ 22 ਸੈਂਟਰ, ਉਹ ਕਸਟਮਰ ਦੀ ਡਿਮਾਂਡ ਦੇ ਉੱਪਰ ਬਣਾ ਦਿੰਦੇ ਹਾਂ ਜੀ ਆਪਾਂ।
ਠੀਕ ਆ। ਹਾਂਜੀ, ਜਿਸ ਤਰ੍ਹਾਂ ਦਾ ਆਰਡਰ ਆਉਂਦਾ ਗਾ।
ਜਿਸ ਤਰ੍ਹਾਂ ਦਾ ਆਰਡਰ ਆ ਜੀ ਉਸ ਤਰ੍ਹਾਂ ਆਪਾਂ ਬਣਾ ਦਿੰਦੇ ਹਾਂ ਜੀ।
ਠੀਕ ਆ।
ਹਾਂਜੀ।
ਤੇ ਕਿੰਨੇ ਕੁ ਦਿਨਾਂ 'ਚ ਦੇ ਦਿੰਦੇ ਹੋ ਤਿਆਰ ਕਰਕੇ?
ਇਹ ਤੁਸੀਂ ਮੰਨ ਲਓ ਜੀ ਆਪਾਂ 2 ਕਾਟਰ ਡੇਲੀ ਤਿਆਰ ਕਰ ਦਿੰਦੇ ਜੀ।
ਅੱਛਾ, 2 ਕਾਟਰ ਡੇਲੀ ਦੀ ਕਪੈਸਿਟੀ ਆਪਣੀ।
ਹਾਂ, 2 ਕਾਟਰ ਦੀ ਡੇਲੀ ਦੀ ਕਪੈਸਿਟੀ ਹੈ ਜੀ।
ਠੀਕ ਆ।
ਹਾਂਜੀ,
ਕਿੰਨੇ ਕੁ ਸਾਲ ਹੋ ਗਏ ਆਪਾਂ ਨੂੰ ਇਹ ਕਾਟਰ ਬਣਾਉਂਦਿਆਂ ਨੂੰ?
ਆਪਾਂ ਨੂੰ 5 ਸਾਲ ਹੋਏ ਨੇ ਜੀ ਹਲੇ ਕਾਟਰ ਬਣਾਉਂਦਿਆਂ ਨੂੰ ਜੀ, ਪਰ 5 ਸਾਲਾਂ ਦੇ ਵਿੱਚ ਬਹੁਤ ਵਧੀਆ ਸੋਧ ਕਰੀ ਹੈ ਜੀ, ਆਪਾਂ ਨੂੰ ਕੋਈ ਦਿੱਕਤ ਨਹੀਂ ਆਈ ਜੀ।
ਠੀਕ ਆ। ਠੀਕ ਹੈ ਜੀ। ਕੋਈ ਕਿਸੇ ਗਾਹਕ ਨੇ ਐ ਨਹੀਂ ਕਿਹਾ ਹੈਗਾ ਵੀ?
ਕਿਸੇ ਨੇ ਵੀ ਨਹੀਂ ਕਿਹਾ ਜੀ, 5 ਸਾਲ ਦੇ ਵਿੱਚ ਬਹੁਤ ਵਧੀਆ ਕਾਟਰ ਵੇਚ ਰਹੇ ਹਾਂ ਜੀ ਆਪਾਂ।
ਠੀਕ ਆ। ਜਿਹੜਾ ਜਾਨੀ ਆਪਾਂ ਅੱਜ ਤੋਂ 5 ਸਾਲ ਪਹਿਲਾਂ ਬਣਾਇਆ ਸੀ, ਉਹ ਅੱਜ ਚੱਲਦਾ।
ਹਾਂਜੀ, ਅੱਜ ਚੱਲਦਾ ਜੀ,
ਠੀਕ ਆ, ਉਹਦੀ ਕੋਈ ਦਿੱਕਤ ਨਹੀਂ ਆਉਂਦੀ।
ਕੋਈ ਵੀ ਦਿੱਕਤ ਨਹੀਂ ਆਈ ਜੀ ਆਪਾਂ ਨੂੰ।
ਠੀਕ ਆ। ਆਹ ਜਿਹੜੇ ਜਿਵੇਂ ਆਹ ਚੀਜ਼ ਆ, ਆਪਾਂ ਜੇ ਮੰਨ ਲਓ ਸੀਜ਼ਨ ਚੱਲਦਾ ਗਾ, ਕੋਈ ਗੱਲਬਾਤ ਹੋ ਗਈ, ਇਹ ਖੋਲ੍ਹਣਾ ਗਾ, ਬਾਹਰ ਕੱਢਣਾ ਹੋਵੇ, ਕਿ ਇਹਦੇ ਕਿੰਨੇ ਕੁ ਨਟ ਲੱਗੇ ਨੇ?
ਹਾਂ ਹਾਂਜੀ, 3 ਨਟ ਇਹਦੇ ਨੇ ਜੀ। ਆ ਪਿੱਛੇ ਕਵਰ ਮੂਹਰੇ ਟੇਪਰ ਟਾਂਡਾ ਜਾਣ ਵਾਸਤੇ ਆ ਜੀ, ਇਹ ਖੋਲ ਕੇ ਜੀ ਆ ਮੂਹਰੇ ਹਲਕੀ ਬੋਲਟ ਇੱਕ ਇਹ ਖੋਲ ਕੇ ਨਿਕਲ ਜਾਂਦਾ ਜੀ, ਸਿੱਧੀ ਨਿਕਲ।
ਹਾਂ, ਸਿੱਧੀ ਨਿਕਲ ਜਾਂਦਾ।
ਵੈਸੇ ਤਾਂ ਕੋਈ ਦਿੱਕਤ ਆਉਂਦੀ ਹੋ ਨਹੀਂ ਜੀ, ਆਪਾਂ ਨੇ ਇੰਨਾ ਮਜ਼ਬੂਤ ਕੰਮ ਕਰਿਆ ਹੈ ਜੀ ਇਹ।
ਠੀਕ ਆ। ਇੱਕ ਹੋਰ ਮੈਂ ਵਿੱਚ ਮਸ਼ੀਨਾਂ ਦੇ ਦੇਖਿਆ, ਉਹਦੇ ਘਾਹ ਫੂਸ ਉਰੇ ਬਹੁਤ ਫਸ ਜਾਂਦਾ ਗਾ, ਉਹ ਕੀ ਚੱਕਰ ਆ?
ਹਾਂਜੀ, ਘਾਹ ਫੂਸ ਵਾਲਾ ਤਾਂ ਆਪਾਂ ਨੇ ਕੰਮ ਹੀ ਖਤਮ ਕਰਤਾ ਜੀ। ਪਹਿਲਾਂ ਬਰਮ ਦੂਏ ਲੋਟ ਤੀਗਾ ਜੀ, ਹੁਣ ਜਿਹੜਾ ਆਪਾਂ ਬਰਮ ਆ ਦੇਖੋ ਤੁਸੀਂ ਬਰਮ ਪਾਉਂਦੇ ਆ ਜੀ, ਜਿੰਨਾ ਵੀ ਘਾਹ ਫੂਸ ਚੜਦਾ ਜੀ ਨਾਲ ਦੀ ਨਾਲ ਇਹ ਪਲੇ ਆਪਾਂ ਨੇ ਜਮਾਂ ਹੀ ਖਤਮ ਹੀ ਕਰ ਰੱਖਿਆ ਦੇਖੋ ਜੀ।
ਹਾਂਜੀ ਹਾਂਜੀ। ਅੱਛਾ, ਇਹਦੇ ਵਿੱਚ।
ਹਾਂਜੀ, ਆ ਜਿਹੜਾ ਘੁੰਮਦਾ ਜੀ ਇਹ ਨਾਲ ਦੀ ਨਾਲ ਵੱਢ ਦਿੰਦਾ ਜੀ।
ਅੱਛਾ ਅੱਛਾ, ਇੱਥੇ ਫਸਦਾ ਸੀ ਘਾਹ ਫੂਸ।
ਹਾਂ ਜੀ, ਉਰੇ ਫਸ ਜਾ ਨਾਲ ਦੀ ਨਾਲ ਵੱਢ ਦਿੰਦਾ, ਫਸਦਾ ਗੈਪ ਹੀ ਖਤਮ ਕਰਤਾ ਜੀ ਆਪਾਂ ਨੇ ਇਹਦਾ।
ਠੀਕ ਆ।
ਡਬਲ ਤਾਂ ਹੀ ਬੜਾ ਕਰਿਆ, ਡਬਲ ਵਾਇਰਿੰਗ ਕਰਤਾ ਜੀ, ਫਾਹਾ ਹੀ ਵੜਤਾ ਜੀ।
ਉਹਦਾ ਫਾਹਾ ਹੀ ਵੜਤਾ ਵੀ ਮੁੜ ਕੇ ਦੁਬਾਰੇ ਨਾ ਕੋਈ ਗਾਹਕ ਕਹਦੇ ਵੀ ਮੇਰਾ ਉਹ।
ਹਾਂਜੀ ਹਾਂਜੀ, ਜਿਵੇਂ ਆਪਾਂ ਪਹਿਲੀ ਵਾਰ ਸ਼ੁਰੂ ਕਰਿਆ ਸੀ, ਜੋ ਦਿੱਕਤ ਆਈ ਹੁਣ ਖਤਮ ਕਰਤੀ ਸਭ ਜੀ।
ਠੀਕ ਆ।
ਹਾਂਜੀ,
ਇਹ ਤੇ ਲੋਨ ਹੋ ਜਾਂਦਾ ਫੋਰਮੈਨ?
ਇਹਦੇ ਉੱਤੇ ਆਪਾਂ 90% ਲੋਨ ਕਰਦੀ ਹੈ ਜੀ ਬੈਂਕ।
ਅੱਛਾ, ਬੈਂਕ ਵਾਲੇ ਕਰਕੇ ਦੇ ਦਿੰਦੇ ਨੇ।
ਹਾਂਜੀ ਹਾਂਜੀ, ਕਿਸੇ ਬੈਂਕ ਤੋਂ ਕਰਾ ਲਓ ਜੀ, ਕੰਡੀਸ਼ਨ ਦੇ ਦਿੰਦੇ ਆਪਾਂ ਜੀ, 90% ਲੋਨ ਹੋ ਜਾਂਦਾ ਜੀ।
ਠੀਕ ਆ। ਠੀਕ ਠੀਕ ਆ।
ਹਾਂਜੀ,
ਜਾਣੀ ਕੋਈ ਦਿੱਕਤ ਨਹੀਂ ਹੈਗੀ।
ਕੋਈ ਵੀ ਦਿੱਕਤ ਨਹੀਂ ਜੀ। ਕਈ ਕਸਟਮਰ ਹੁਣ ਆਪਾਂ ਵੇਚੇ ਨੇ, ਸਭ ਨੇ ਲੋਨ ਕਰਾਇਆ, ਕੋਈ ਦਿੱਕਤ ਹੀ ਨਹੀਂ ਆਈ ਜੀ।
ਨਹੀਂ ਫੇਰ ਤਾਂ ਮੰਨ ਕੇ ਚੱਲ 10% ਦੀ ਪੈਸੇ ਭਰਨੇ ਨੇ।
ਹਾਂ, 10% ਪੈਸੇ ਭਰਨੇ ਨੇ ਜੀ, 90% ਲੋਨ ਹੁੰਦਾ ਜੀ।
ਠੀਕ ਆ। ਇਹ ਵੀ ਸੁਵਿਧਾ ਪੂਰੀ ਵਧੀਆ ਜੀ, ਹਨਾ?
ਹਾਂਜੀ,
ਹਰੇਕ ਤੇ ਤਾਂ ਹੁੰਦਾ ਨਹੀਂ ਇਹ ਲੋਨ, ਮੈਂ ਕਹਿੰਦਾ ਕਿ ਹੋ ਜਾਂਦਾ।
ਹਰੇਕ ਕੰਪਨੀਆਂ ਦਾ ਆਪਦਾ ਆਪਦਾ ਸਿਸਟਮ ਆ ਜੀ।
ਅੱਛਾ, ਜਿਹੜੀ ਟੇਪਰ ਵਾਲੀ ਗਰਾਰੀ ਦਿਖਾਈ ਸੀ ਉਹ ਆ ਗਈ ਹੈ।
ਹਾਂਜੀ, ਆਹ ਗਰਾਰੀ ਪਾਈ ਗਈ ਜੀ,
ਠੀਕ ਆ।
ਆਪਣੇ ਸਿਲਡਾਂ ਹੀ ਖੁੱਲ ਗਈ। ਜੇ ਕੋਈ ਵੀ ਕੰਮ ਕਰਨਾ ਆਪਾਂ ਨੇ ਖੁੱਲਾ ਡੁੱਲਾ ਕਰ ਸਾਂ ਤਾਂ ਨੂੰ ਚੱਕਦੇ ਆ, ਉਹ ਜੋ ਦਿੱਕਤ ਆਉਂਦੀ ਆ ਇਹ ਸਾਈਡ ਤੇ ਹੀ ਹੋ ਜਾਂਦੀ ਆ ਜੀ।
ਹਾਂ, ਠੀਕ ਆ।
ਤਿੰਨ ਨਾਟ ਲੱਗੇ ਨੇ ਜੀ ਇਹਦੇ।
ਜੇ ਔਗਰ ਆਹ ਬਰਮਾ ਕੱਢਣ ਦੀ ਦਿੱਕਤ ਆ ਜੇ ਕਿਤੇ, ਇਹ ਫਿਰ ਇੱਥੋਂ ਹੀ ਖੁੱਲਦਾ ਗਾ?
ਹਾਂਜੀ, ਆਹ ਗਰਾਰੀ ਕੱਢ ਕੇ ਚਾਰ ਨਾਟ ਕੱਢ ਕੇ ਉੱਪਰ ਨਿਕਲਦਾ ਜੀ।
ਅੱਛਾ, ਉੱਤੇ ਹੀ ਨਿਕਲ ਜਾਂਦਾ ਗਾ।
ਹਾਂਜੀ,
ਠੀਕ ਆ। ਇੱਕ ਇਹਦੇ ਤਾਂ ਨਹੀਂ ਲਾਏ ਕਵਰ ਕੋਈ, ਜਿਵੇਂ ਵਿੱਚ ਟਾਂਡੇ ਜੇ ਲਾ ਦਿੰਦੇ ਨੇ ਸੀਲਡਾਂ ਜੀਆਂ ਦੇ ਆਲੇ ਦੁਆਲੇ?
ਇਹਦਾ ਬਿਲਕੁਲ ਸਾਫ਼ ਹੀ ਆ।
ਹਾਂਜੀ, ਸਾਫ਼ ਆ ਜੀ।
ਉਹ ਕਈ ਵਾਰ ਇੱਥੇ ਸੀਲਡ ਫੜਨ ਨੂੰ ਲਾ ਆਉਂਦੇ ਨੇ ਨਾ, ਉਹ ਚ ਟਾਂਡਾ ਫਸ ਫਸ ਟੁੱਟੀ ਜਾਂਦਾਗਾ।
ਨਹੀਂ, ਆਪਾਂ ਸਾਫ਼ ਪਲੇਨ ਆ ਜੀ।
ਠੀਕ ਆ।
ਉਹਦਾ ਦਿੱਕਤ ਆਉਂਦੇ ਜੀ, ਫਸ ਗਿਆ ਕਿਤੇ, ਕੁਛ ਹੋ ਗਿਆ ਜੀ।
ਇੱਧਰ ਦੀ ਵੀ ਇਹਦਾ ਜੇ ਕੰਮ ਕਰਨਾ, ਇੱਧਰ ਦੀ ਵੀ ਚੈਨ ਦਾ ਹੋ ਜਾਂਦਾ।
ਹਾਂਜੀ ਹਾਂਜੀ, ਜੇ ਕੋਈ ਇੱਧਰ ਸਾਈਡ ਵਾਲੀ ਚੈਨ ਦਾ ਕੰਮ ਕਰਨਾ ਜੀ, ਆਪਾਂ ਇੱਧਰ ਦੀ ਹੋ ਜਾਂਦਾ ਜੀ।
ਅੱਛਾ, ਐਡਜਸਟਮੈਂਟ ਇਹਨਾਂ ਦੀ ਆਹ ਲਾਤੀ ਹੈ।
ਹਾਂਜੀ, ਇਹ ਚੈਨ ਟਾਈਟ ਕਰਨੀ ਕੱਲੀ ਕੱਲੀ ਚੈਨ ਦੀ ਅੱਡੋ ਅੱਡ ਐਡਜਸਟਮੈਂਟ ਹੈ ਜੀ।
ਇਹ ਕੱਲੀ ਕੱਲੀ ਚੈਨ ਦੀ ਹੁੰਦੀ ਹੈ। ਠੀਕ ਆ।
ਸਾਰੇ ਜੋ ਵੀ ਬੋਲਟ ਨੇ ਆਪਣੇ TVS ਦੇ ਪਏ ਹੋਏ ਨੇ ਜੀ, ਖਰਾਬ ਹੋਣ ਵਾਲਾ ਕੋਈ ਸਿਸਟਮ ਨਹੀਂ ਜੀ। ਕਲਾ ਕਲਾ ਨਟ।
ਇਹ ਤਾਂ ਹੀਰਾ ਦਾ, ਹੀਰਾ 'ਚ ਇਹ ਤਾਂ ਗੁਣ ਹੀ ਆ।
ਹਾਂਜੀ
ਜਿਹੜਾ ਅਗਲਾ ਕਹਿੰਦਾ ਹੀਰਾ, ਹੀਰੇ ਦੀ ਜੌਹਰੀ ਨੂੰ ਪਹਿਚਾਣ ਆ, ਹੀਰਾ ਤਾਂ ਤਾਈਓ ਹੀਰਾ ਨਾਂ ਵੀ ਰੱਖਿਆ ਤੇ ਚੀਜ਼ ਵੀ ਵਧੀਆ ਬਣਾਉਂਦੇ ਨੇ।
ਹਾਂਜੀ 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 ਹਾਂਜੀ, ਬਿਲਕੁਲ ਜੀ। ਸ਼ੁਰੂ ਤੋਂ ਹੀ ਸਾਡਾ ਇਸ ਤਰ੍ਹਾਂ ਦਾ ਹੈ ਨਹੀਂ ਵੀਰ ਜੀ, ਸਾਡਾ ਕੋਈ ਠੇਕੇ ਤੇ ਕੰਮ ਆ ਜੀ, ਕੋਈ ਵੈਲਡਿੰਗ ਜਾਂ ਕੁਛ ਹੋਰ।
ਹਾਂਜੀ,
ਸਾਡਾ ਕੰਮ ਸਾਰਾ ਕੰਪਨੀ ਥਰੂ ਕੰਮ ਆ ਜੀ।
ਠੀਕ
ਜੋ ਵੀ ਕੰਮ ਆ ਸਾਰਾ ਸਾਫ ਸੁਥਰਾ ਕੰਮ ਕਰਦੇ ਆ ਜੀ।
ਠੀਕ ਆ।
ਹਾਂਜੀ
ਆਹੋ, ਫਿਰ ਠੇਕੇ ਵਾਲੇ ਤਾਂ ਤੈਨੂੰ ਪਤਾ ਹੀ ਆ, ਫਾਹਾ ਵੱਢ ਕਰਦੇ ਹੀ ਨੇਗੇ।
ਹਾਂਜੀ ਵੀਰ ਜੀ। ਹਾਂਜੀ, ਇਹਨੂੰ ਆਮ ਸਿੰਪਲ ਕਟਰ ਵਾਂਗੂ ਆਪਣੇ ਹੱਥ ਨਾਲੇ ਗੇੜਾ ਆਉਂਦਾ ਸਾਰੇ ਕਟਰ ਨੂੰ ਜੀ।
ਇਹਨੂੰ ਗੇੜਾ ਦੇ ਕੇ ਦਿਖਾਈ ਮਾੜਾ ਜਿਹਾ। ਠੀਕ ਆ, ਜਿਵੇਂ ਇੰਨੇ ਗੇਅਰ 'ਚ ਚੱਲਦੇ ਨੇਗੇ। ਮੈਂ ਵੀ ਹਾਂ ਹਾਂ ਹਾਂ, ਠੀਕ ਆ,
ਹਾਂਜੀ, ਜਿਵੇਂ ਸਿੰਪਲ ਕਟਰ ਗਿੜਦਾ ਜੀ ਆਪਣਾ, ਉਸ ਤਰ੍ਹਾਂ ਆਰਾਮ ਨਾਲੇ ਗਿੜਦਾ ਜੀ। ਸਾਰਾ ਕੁਝ ਘੁੰਮ ਰਿਹਾ ਜੀ, ਦੇਖੋ ਕੋਈ ਐ ਨਹੀਂ ਆਪਾਂ ਨੇ ਕੋਈ ਚੈਨ ਉਤਾਰ ਗਈ ਆ, ਕਲੀ ਕਲੀ ਚੈਨ ਸਾਰਾ ਕੁਝ ਘੁੰਮ ਰਿਹਾ ਜੀ।
ਸਾਰਾ ਕੁਝ ਹੀ ਚੱਲਦਾਗਾ।
ਹਾਂਜੀ
ਠੀਕ, ਇਹ ਆ ਗਈ ਫਿਰ ਆਪਣੀ ਡਬਲ ਉਹਦੀ ਹੈ,
ਹਾਂਜੀ, ਇਹ ਡਬਲ ਕਰਾਰੀ ਹੈ ਜੀ।
ਇਹ ਉਹਨੂੰ ਘੁਮਾਉਂਦੀ ਆ ਉਹ।
ਹਾਂ, ਉਹ ਗਾਹਾਂ ਗੇਅਰ ਘੁਮਾਉਂਦੀ ਹੈ ਜੀ।
ਠੀਕ ਆ। ਹੈ ਜ਼ਿਆਦਾ ਕੋਈ ਬਾਹਲਾ ਔਖਾ ਦਾ ਕੰਮ ਕਰਨ ਦਾ ਔਖਾ ਨਹੀਂ ਗਾ, ਜੇ ਕਦੇ ਕੰਮ ਵੀ ਕਰਨਾ ਪੈ ਜੇ।
ਕੋਈ ਸਾਰਾ ਫੋਲਡਿੰਗ ਸਿਸਟਮ ਆ ਜੀ, ਕੋਈ ਐ ਨਹੀਂ ਹੈਗਾ ਵੈਲਡਿੰਗ ਵਾਲਾ ਕੰਮ ਆ, ਕੋਈ ਦਿੱਕਤ ਆਈ ਨਹੀਂ।
ਹਾਂਜੀ,
ਜੇ ਕੋਈ ਦਿੱਕਤ ਆਉਂਦੀ ਆ ਸਭ ਖੁੱਲ ਜਾਂਦਾ ਜੀ।
ਠੀਕ ਆ।
ਹਾਂਜੀ
ਬਾਕੀ ਇੱਕ ਸਾਨੂੰ ਤੁਸੀਂ ਐਂ ਕਰੋ, ਜਿੱਥੇ ਬਣਦੇ ਨੇਗੇ ਸਾਨੂੰ ਉਹ ਵੀ ਦਿਖਾਵੋ ਆਪਾਂ ਆਪਣੇ।
ਹਾਂਜੀ, ਆਜੋ ਤੁਹਾਨੂੰ ਦਿਖਾ ਦਿੰਦੇ ਜੀ ਆਪਾਂ, ਆ ਜਾਓ ਜੀ ਸੈਂਪਲ।
ਇੱਥੇ ਫੋਰਮੈਨ ਨਾਲ ਪੇਂਟ ਹੋ ਰਿਹਾ ਹੈਗਾ।
ਹਾਂਜੀ, ਇਹ ਪ੍ਰਾਈਮਰ ਹੋ ਰਿਹਾ ਜੀ ਉਰੇ।
ਅੱਛਾ, ਇੱਥੇ ਪ੍ਰਾਈਮਰ ਤੇ ਫਿਰ
ਹਾਂਜੀ, ਕਲੀ ਕਲੀ ਚੀਜ਼ ਪ੍ਰਾਈਮਰ ਕਰਕੇ ਪਹਿਲਾਂ ਫੇਰ ਫਿਟਿੰਗ ਸ਼ੁਰੂ ਕਰਦੇ ਆ ਰੰਗ ਕਰਕੇ
ਅੱਛਾ, ਸਾਰਾ ਕੁਝ ਪਹਿਲਾਂ ਰੰਗ ਕਰਨਾ ਫੇਰ ਫਿਟਿੰਗ ਕਰਨੀ ਹੈਗੀ।
ਜੀ, ਫੇਰ ਫਿਟਿੰਗ ਸ਼ੁਰੂ ਕਰਦੇ ਹਾਂ।
ਇਹ ਨਹੀਂ ਹੈਗਾ ਵੀ ਮੰਨ ਲਾ ਆਹ ਜਿਵੇਂ ਪ੍ਰਾਈਮਰ ਵੱਜਿਆ ਪਿਆ ਤੇ।
ਹਾਂਜੀ ਹਾਂਜੀ ਹਾਂਜੀ
ਠੀਕ ਆ, ਆਹ ਤਾਂ ਈਜ਼ੀ ਆ ਗਿਆ, ਤਾਂ ਸੌਖਾ ਹੀ ਆ ਹਨਾ,
ਹਾਂਜੀ,
ਕੋਈ ਉਹ ਨਹੀਂ। ਚਾਰ ਨਾਟ ਖੁੱਲ ਗਈ ਬਸ ਦੇਖ ਚੈਨ ਦਾ।
ਇੱਕ ਨਟ ਇਹ ਚੈਨ ਦਾ ਤਾਂ ਮੂਹਰੇ। ਹਾਂਜੀ,
ਅੱਛਾ, ਐਡਜਸਟਮੈਂਟ ਕੱਲੀ ਕੱਲੀ ਚੈਨ ਦੀ ਹੈ, ਵੀ ਜੇ ਕੱਲ ਨੂੰ ਢਿੱਲੀ ਹੁੰਦੀ ਆ ਜਾਂ ਕੁਛ ਉਹ ਹੁੰਦੀ ਹੈਗੀ।
ਕਲੀ ਕਲੀ ਚੈਨ ਦੀ ਐਡਜਸਟਮੈਂਟ ਆ ਜੀ। ਹਾਂਜੀ, ਵੈਸੇ ਤਾਂ ਲਫਦੀ ਬਹੁਤ ਘੱਟ ਆਈ, ਡਾਇਮੰਡ ਦੀ ਚੈਨ ਕੁਆਲਿਟੀ ਬਹੁਤ ਅੱਛੀ ਹੈ ਵਿੱਚ।
ਠੀਕ ਆ।
ਹਾਂਜੀ
ਅੱਛਾ, ਵੀ ਲਫਦੀ ਬਹੁਤ ਘੱਟ ਆ ਹੈ।
ਹਾਂਜੀ, ਡਾਇਮੰਡ ਦੀ ਚੈਨ ਆ ਜੀ।
ਠੀਕ ਆ।
ਆਪਣੇ ਸਾਰੇ ਸੈਂਪਲ ਹੋ ਰਹੇ ਨੇ ਜੀ ਆਹ।
ਆ ਸਾਰੇ
ਹਾਂਜੀ
ਇਹ ਫੋਰਮੈਨ ਇੱਕ ਹੋਰ ਦੱਸ,
ਹਾਂਜੀ
ਜਿਹੜੀ ਬਾਸਕਟ ਪੈਂਦੀ ਹੈ ਇਹ ਚ ਮੱਕੀ ਵਾਲੀ, ਉਹ ਕਣਕ ਵਾਲੀ ਚੱਲ ਜਾਂਦੀ ਆ ਕਿ ਮੱਕੀ ਵਾਲੀ ਪਾਉਣੀ ਪੈਂਦੀ ਆ
ਹਾਂਜੀ, ਨਹੀਂ ਮੱਕੀ ਵਾਲੀ ਸਪੈਸ਼ਲ ਦਿੰਨੇ ਆ ਜੀ ਆਪਾਂ ਨਾਲ।
ਸਪੈਸ਼ਲ?
ਹਾਂਜੀ ਇੱਕ।
ਠੀਕ ਆ, ਉਹ ਕਟਰ ਦੇ ਨਾਲ ਹੀ ਦਿੰਨੇ ਆ, ਜੋ ਵੀ ਕਟਰ ਦਾ ਰੇਟ ਹੋ ਗਿਆ ਉਹਦੇ ਵਿੱਚ ਬਾਸਕਟ ਦੇਣੀ ਦੇਣੀ ਆਪਾਂ।
ਹਾਂਜੀ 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 ਹਾਂਜੀ
ਠੀਕ ਆ। ਆ ਲੱਗੇ ਵੇ ਨੇ ਮੁੰਡੇ ਕਰਨ ਤਿਆਰ ਹੈ।
ਹਾਂਜੀ, ਆਹ ਸੈਂਪਲ ਕਰ ਰਹੇ ਨੇ ਜੀ ਮੁੰਡੇ।
ਇਹ ਜਾਣੀ ਸਾਰਾ ਕੰਪਨੀ ਦਾ ਕੰਮ ਹੀ ਹੁੰਦਾ, ਕੋਈ ਠੇਕਾ ਨਹੀਂ ਹੈਗਾ ਕਿਸੇ ਦਾ।
ਨਹੀਂ ਨਹੀਂ ਜੀ, ਸਾਰਾ ਕੰਪਨੀ ਥਰੂ ਕੰਮ ਆ ਜੀ।
ਠੀਕ, ਸਾਰੇ ਜਾਣੀ ਵਰਕਰ ਨੇਗੇ, ਕੋਈ ਇਹ ਨਹੀਂ ਹੈਗਾ ਵੀ ਉਹ ਬੰਦੇ ਦਾ ਠੇਕਾ ਲੈਤਾ ਵਾ।
ਹਾਂਜੀ ਹਾਂਜੀ, ਕੱਲੇ ਕੱਲੇ ਸਮਾਨ ਤੇ ਆਪਾਂ ਮਿੱਗ ਵੈਲਡਿੰਗ ਕਰਦੇ ਆ ਜੀ।
ਠੀਕ ਆ।
ਆ ਸਾਰੀ ਮਿੱਗ ਹੋਈ ਹੋਈ ਆ ਜੀ।
ਆਹ ਤਾਂ ਚਾਦਰੀ ਬਹੁਤ ਮੋਟੀ ਆ ਫਿਰ ਮੈਨੂੰ।
ਹਾਂਜੀ, ਇੱਧਰ ਆਪਾਂ ਇੱਕ ਸੂਤ ਦੀ ਚੱਦਰ ਲਾਉਣਾ ਜੀ, ਉੱਧਰ ਪਰਲੇ ਪਾਸੇ 5 mm ਲਾਉਣੇ ਆ।
ਅੱਛਾ, ਉਧਰ 5 mm
ਹਾਂਜੀ, 5 mm ਦੀ ਪਲੇਟ ਦਾ ਪੱਲਾ ਲਾਉਣੇ।
ਪਲੇਟ ਦਾ।
ਹਾਂਜੀ,
ਠੀਕ ਆ।
ਵਨ ਪੀਸ ਔਗਰ ਪਾਉਣੇ ਜੀ, ਵਨ ਪੀਸ ਆਪਣੀ ਚੱਦਰ ਥੱਲੇ।
ਚਾਦਰ ਆ ਗਈ ਵੀ ਕੋਈ ਬਰਮ ਚ ਵੀ ਨਹੀਂ ਕੋਈ।
ਹਾਂਜੀ, ਨਾ ਨਾ, ਬਰਮ ਚ ਵੀ ਕੋਈ ਜੋੜ ਨਹੀਂ ਜੀ।
ਠੀਕ ਆ। ਕਰ ਰਹੇ ਨੇ।
ਇਹ ਹੁੱਕਾਂ ਕੱਟ ਰਹੇ ਨੇ ਜੀ ਅੱਗੇ ਵਾਲੇ।
ਅੱਛਾ, ਅੱਗੇ ਵਾਲੀਆਂ ਹੁੱਕਾਂ।
ਹਾਂਜੀ, ਆ ਬਰਮ ਪਿਆ ਜੀ, ਇਹ ਵੀ ਵਨ ਪੀਸ ਆ ਜੀ ਆਪਣਾ।
ਠੀਕ ਆ। ਆਹ ਵਾਲਾ।
ਹਾਂਜੀ,
ਠੀਕ ਆ। ਆਹ ਕਿਵੇਂ ਫੀਡਰ?
ਇਹ ਜਿਹੜੇ ਮੁੰਡੇ ਕਟਰ ਲੈਣ ਆਏ ਨੇ ਜੀ, ਉਹਨਾਂ ਦਾ ਫੀਟਰ ਆ ਜੀ, ਇਹ ਸਿਆਨ ਮਸ਼ੀਨ ਦਾ ਫੀਟਰ ਆ ਜੀ।
ਹਾਂਜੀ। ਠੀਕ ਆ।
ਉਹ ਨਾਲ ਲਿਆਏ ਤੇ ਆਪਾਂ ਨੇ ਸੈਂਪਲ ਕਰਕੇ ਦਿੱਤਾ, ਪੰਨਾ ਪੁੰਨਾ ਪੈਂਦੀਆਂ ਕਰਕੇ ਜੀ।
ਪਿੰਨਾਂ ਪੁੰਨਾਂ ਇੱਥੋਂ ਹੀ ਪੈਂਦੀਆਂ ਕਰਕੇ ਦੇਤੀਆਂ, ਜਿਹੜੀ ਕੋਈ ਮਾੜੀ ਮੋਟੀ ਹੋਰ ਜਿਵੇਂ।
ਹਾਂ ਜੀ, ਹਾਂ, ਉਹ ਰਿਪੇਅਰ ਜੀ ਮਾੜੀ ਪੱਤੀ ਉਖੜੀ ਦੀ, ਉਹ ਲਾ ਰਹੇ ਹਾਂ ਜੀ।
ਠੀਕ ਆ। ਇਹ ਆਪਣਾ ਔਗਰ ਕਿੰਨੇ ਇੰਚੀ ਆ ਜੀ?
ਔਗਰ 16 ਇੰਚੀ ਹੈ ਜੀ, 16 ਹੀ ਪਾਉਣੇ, 18 ਹੀ ਪਾਉਣੇ, 16 ਵਨ ਪੀਸੇ ਪਾਉਣੇ ਜੀ ਆਪਾਂ।
18 ਵੀ ਪਾਉਣੇ ਆ, 16 ਵੀ। ਅੱਛਾ, ਇਹ 18 16 ਪੰਜਾਬ ਚ ਬਾਹਰ ਦੇ ਚੱਕ ਹੋਆ।
ਉਹ ਕਸਟਮਰ ਦੀ ਡਿਮਾਂਡ ਆ ਜੀ, ਕੋਈ 16 ਪਾਉਂਦਾ, ਕੋਈ 18 ਪਾਉਂਦਾ ਜੀ, ਯਾਨੀ ਕਿ 16 ਜ਼ਿਆਦਾ ਪਾਉਂਦੇ, 18 ਹੁਣ ਨਵੇਂ ਕਰਕੇ ਬਹੁਤ ਘੱਟ ਪਾਉਂਦੇ ਨੇ ਜੀ।
ਠੀਕ ਆ।
ਹਾਂਜੀ
combine ਆਪਣੀ ਉਧਰ ਤਿਆਰ ਹੁੰਦੀ ਆ।
ਹਾਂਜੀ, ਪਰਲੇ ਪਾਸੇ ਇੱਧਰ ਕਾਟਰ 100 ਪਿਆ ਜੀ।
ਠੀਕ ਆ। ਕਿੰਨੇ ਕ ਆਪਣੇ ਸਾਲ ਦੇ ਸੀਜ਼ਨ ਦੇ ਕਟਰ ਨਿਕਲ ਜਾਂਦੇ ਨੇ ਜੀ?
ਐਤਕੀ ਜਿਵੇਂ 50 ਕੁ ਦੇ ਨੇੜੇ ਕਾਟਰ ਬਣ ਚੁੱਕੇ ਨੇ ਜੀ ਆਪਣੇ।
ਠੀਕ ਆ।
ਹਾਂਜੀ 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 ਹਾਂਜੀ, ਬਸ ਬਣੀ ਜਾ ਰਹੇ ਨੇ ਫਿੱਟ, ਤੁਹਾਨੂੰ ਦਿਖਾਇਆ ਜੀ ਉੱਧਰ ਸੈਂਪਲ ਹੋ ਰਹੇ ਨੇ ਜੀ।
ਬਣ ਚੁੱਕੇ ਜਣੀ, ਹਜੇ ਤਾਂ ਚੱਲਣ 'ਚ ਵੀ ਸਮਾਂ ਰਹਿੰਦਾ ਗਾ। ਠੀਕ ਆ। ਠੀਕ ਆ।
ਬਾਕੀ ਆ ਬਣੇ ਖੜੇ ਨੇ, ਕਸਟਮਰ ਲੈਣ ਆਏ ਨੇ, ਅੱਜ ਜਾਣਗੇ ਜੀ ਕੁਛ।
ਠੀਕ ਆ।
ਹਾਂਜੀ,
ਬਹੁਤ ਵਧੀਆ ਲੱਗਿਆ ਤੁਹਾਡੇ ਕੰਪਨੀ 'ਚ ਤੈਨੂੰ ਫੋਰਮੈਨ ਸਾਹਿਬ ਮਿਲ ਕੇ, ਵਧੀਆ ਤਾਂ ਜਾਣਕਾਰੀ ਦਿੱਤੀ ਆ ਭਰਾਵਾ।
ਠੀਕ ਹੈ ਜੀ, ਠੀਕ ਹੈ ਜੀ।
ਧੰਨਵਾਦ ਤੇਰਾ ਸਮਾਂ ਦੇਣ ਲਈ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਸਾਡੇ ਲਈ ਵੀਡੀਓ ਬਣਾਉਣ ਆਏ ਜੀ।
ਜ਼ਰੂਰ ਭਰਾ, ਭਰਾਵਾਂ ਨਾਲ ਹੀ ਭਰਾ ਵੱਡੇ ਹੁੰਦੇ ਨੇ, ਹਨਾ ਜੀ।
ਠੀਕ ਹੈ ਜੀ।
ਵੀਡੀਓ ਚੰਗੀ ਲੱਗੀ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਸਾਨੂੰ ਦੱਸਿਓ ਕਿਵੇਂ ਆ। ਜੇ ਕਿਸੇ ਨੇ ਕਟਰ ਬਾਲ ਲੈਣਾਗਾ ਤਾਂ ਸਾਡੀ ਵੀਡੀਓ ਸ਼ੇਅਰ ਕਰਕੇ ਆਇਓ, ਤੁਹਾਨੂੰ ਸਪੈਸ਼ਲ ਤੁਹਾਡਾ ਮਾਣ ਤਾਣ ਕਰਿਆ ਜਾਊਗਾ। ਵੀਰ ਦਾ ਨੰਬਰ ਹੈਗਾ ਗਾ 9417319000।
ਹਾਂਜੀ।
ਦੁਬਾਰੇ ਫਿਰ ਸੁਣ ਲਓ, ਵੀਰ ਦਾ ਨੰਬਰ ਹੈਗਾ 9417319000। ਵੀਰ ਨਾਲ ਸੰਪਰਕ ਕਰਿਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।